ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu Dairy Farm Himmtpura ਦੇ ਵਿੱਚ। ਇੱਕ ਹੋਰ ਰਿਕੁਐਸਟ ਆ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗੇ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵਿਜ਼ਿਟ ਆਪਣੇ ਆਪ ਦੇ ਫਾਰਮ ਤੋਂ ਤੁਹਾਡੇ ਲਈ ਪਲੂਣ ਵੱਛੀ ਤਾਜੀ ਸੂਈ ਲੈ ਕੇ ਆਏ ਆ। ਫੁੱਲ ਹਾਈਟ ਦੇ ਵਿੱਚ ਆ, ਓਰੀਜਨਲ ਮੂੰਹ ਤੋਂ ਦੋ ਦੰਦ ਆ ਗਈ, ਕੱਦ ਕਾਠ ਮੈਨੂੰ ਓਕੇ ਆ। ਅਡਰ ਚੈੱਕ ਕਰੋ, ਫਿਕਸ ਹਵਾਨਾ। ਸੂਈ ਨੂੰ ਹੋ ਗਏ ਬਾਈ 7 ਤੋਂ 8 ਦਿਨ ਤੇ ਮਗਰ ਆ ਗਿਆ ਇਹਦੇ ਬੱਚਾ। ਆ ਚੈੱਕ ਕਰ ਸਕਦੇ, ਮਗਰ ਇਹਦੇ ਬੱਚਾ ਆ ਗਿਆ। ਜੇਰ ਜੱਪੇ ਦੀ ਬਿਲਕੁਲ ਓਕੇ ਆ। ਫੇਸ ਬਿਊਟੀ ਚੈੱਕ ਕਰੋ, ਬਹੁਤ ਸੋਹਣੀ ਵਹਿੜ ਆ ਪ੍ਰਿੰਟ ਦਾ। ਤੇ ਜੇ ਗੱਲ ਕਰੀਏ ਥਣਾਂ ਦੀ, ਥਣ ਦੇਖ ਸਕਦੇ ਆ, ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਆ। ਪੂਰੀ ਸੀਲ ਠੰਡੀ ਆ, ਚਵਾਈ ਚਵੂਈ ਇੱਕ ਨੰਬਰ ਆ, ਕਿਸੇ ਨਿਆਣੇ ਦੀ ਲੋੜ ਨਹੀਂ ਇਹਨੂੰ। ਆ ਦੇਖ ਸਕਦੇ ਆ ਵਹਿੜ ਦਾ ਕੱਦ ਕਾਠ, ਪਿੱਠ ਪੁੜਾ ਚੈੱਕ ਕਰ ਸਕਦੇ ਆ, ਕੰਪੈਕਟ ਅਡਰ ਆ, ਦੇਖ ਸਕਦੇ ਆ, ਬਹੁਤ ਸੋਹਣਾ ਅਡਰ ਆ। ਤੇ ਜੇ ਗੱਲ ਕਰੀਏ ਦੁੱਧ ਦੀ, ਦੁੱਧ ਨੇ ਬਾਈ ਜੀ ਕੋਈ ਚੰਗੀ ਕੇਅਰ ਵਾਲਾ 23-24 ਕਿਲੋ ਖੁੱਲਾ ਚਵਾ ਦੇਣਾ, ਜਿਹੜਾ ਹੁਣ ਇਹਦੇ ਥੱਲੇ ਮੌਕੇ ਤੇ ਰੈਡੀ ਆ ਦੁੱਧ ਦੇ ਥੱਲੇ। ਹੁਣ ਇਹਦੇ ਦੋਨਾਂ ਟਾਈਮਾਂ ਦਾ ਦੁੱਧ ਇਸ ਟਾਈਮ ਥੱਲੇ 18 ਤੋਂ 17 ਕਿਲੋ ਦੁੱਧ ਰੈਡੀ ਆ। ਫੇਸ ਬਿਊਟੀ ਚੈੱਕ ਕਰੋ ਵਹਿੜ ਦੀ, ਟੌਪ ਬਰੀਡ ਆ, ਬੋਦੀ ਬੁੱਧੀ ਬਹੁਤ ਸੋਹਣੀ ਆ। ਆ ਦੇਖ ਸਕਦੇ ਆ, ਚਮਕ ਦਮਕ ਵਾਲੀ ਵਹਿੜ ਹੈਗੀ। ਅਡਰ ਉਡਰ ਇੱਕ ਨੰਬਰ ਆ ਜਾਵਾਂ। ਤੇ ਬਾਕੀ ਜਿਹੜਾ ਆਪਣਾ ਵੀਡੀਓ ਬਣਾਉਣ ਦਾ ਸਮਾਂ ਤਕਰੀਬਨ ਦੁਪਹਿਰੇ 2 ਵਜੇ ਦਾ, ਉਸ ਹਿਸਾਬ ਨਾਲ ਲੇਵੇ ਦੀ ਜੱਜਮੈਂਟ ਕਰਿਓ। ਸ਼ਾਮ ਦੀ ਚਵਾਈ ਚ 3-4 ਘੰਟੇ ਪਏ ਆ, ਉਦੋਂ ਨੂੰ ਵਧੀਆ ਅਡਰ ਤਿਆਰ ਕਰਕੇ ਕਰਮ ਵਾਲੀ ਤਿਆਰ ਕਰੂਗੀ। ਤੇ ਮਗਰ ਇਹਦੇ ਬੱਸਾ ਤੇ ਰੇਟ ਇਹਦਾ ਫੋਨ ਤੇ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਵਹਿੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰੇ। ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੋਬਾਈਲ ਨੰਬਰ 8699099728। ਸਾਰੇ ਮੇਰੇ ਵੀਰਾਂ ਦਾ ਵੀਡੀਓ ਤੱਕ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਨਵੀਂ ਵੀਡੀਓ। Thank you.